ਹੈਲੋ ਸਟੂਡੈਂਟਸ, ਅੱਜ ਆਪਾਂ ਦਸਵੀਂ ਜਮਾਤ ਦੀ ਪ੍ਰੈਕਟਿਸ ਸ਼ੀਟ ਨੰਬਰ ਤਿੰਨ ਹੱਲ ਕਰਾਂਗੇ, ਜਿਹੜੀ ਮਨੁੱਖੀ ਅੱਖ ਅਤੇ ਰੰਗ ਬਰੰਗਾ ਸੰਸਾਰ ਪਾਠ ਵਿੱਚੋਂ ਹੈ। ਇਸ ਦੇ ਕੁੱਲ ਪੰਦਰਾਂ ਐਮਸੀਕਿਊ ਨੇ। ਆਓ ਸ਼ੁਰੂ ਕਰਦੇ ਹਾਂ। ਪਹਿਲਾ ਐਮਸੀਕਿਊ, ਇੱਕ ਮਨੁੱਖੀ ਅੱਖ ਰੈਟੀਨਾ ਤੇ ਅੱਖ ਦੇ ਲੈਂਸ ਦੀ ਫੋਕਸ ਦੂਰੀ ਨੂੰ ਬਦਲ ਕੇ ਵੱਖ-ਵੱਖ ਦੂਰੀਆਂ ਤੇ ਪਈਆਂ ਵੱਖ-ਵੱਖ ਵਸਤੂਆਂ ਦੀਆਂ ਤਸਵੀਰਾਂ ਬਣਾ ਸਕਦੀ ਹੈ। ਇਸ ਦਾ ਕੀ ਕਾਰਨ ਹੈ? ਆਪਸ਼ਨ ਨੇ ਦੂਰਦ੍ਰਿਸ਼ਟਤਾ, ਦ੍ਰਿਸ਼ਟੀ ਦੀ ਨਿਯੰਤਰਤਾ, ਨਿਕਟ ਦ੍ਰਿਸ਼ਟਤਾ, ਅਨੁਕੂਲਨ ਸਮਰੱਥਾ। ਸਹੀ ਉੱਤਰ ਹੈ ਆਪਣੇ ਕੋਲ ਚੌਥਾ, ਅਨੁਕੂਲਨ ਸਮਰੱਥਾ। ਦੂਸਰਾ ਕੁਐਸਚਨ, ਮਨੁੱਖੀ ਅੱਖ ਇਹਨਾਂ ਵਿੱਚੋਂ ਕਿਸ ਜਗ੍ਹਾ ਤੇ ਇੱਕ ਵਸਤੂ ਦਾ ਚਿੱਤਰ ਬਣਾਉਂਦੀ ਹੈ? ਕਾਰਨੀਆ ਉੱਪਰ, ਆਇਰਸ ਤੇ, ਰੈਟੀਨਾ ਤੇ, ਪੁਤਲੀ ਤੇ। ਤੇ ਇਸ ਦਾ ਸਹੀ ਉੱਤਰ ਹੈ ਤੀਸਰਾ, ਰੈਟੀਨਾ ਦੇ ਉੱਪਰ ਮਨੁੱਖੀ ਅੱਖ ਪ੍ਰਤੀਬਿੰਬ ਬਣਾਉਂਦੀ ਹੈ। ਤੀਸਰਾ, ਇੱਕ ਬਾਲਕ ਦੀ ਇੱਕ ਆਮ ਅੱਖ ਦੀ ਨਜ਼ਰ ਦੀ ਸਭ ਤੋਂ ਘੱਟ ਦੂਰੀ ਹੈ। ਪਹਿਲਾ ਆਪਸ਼ਨ ਪੱਚੀ ਮਿਲੀਮੀਟਰ, ਪੱਚੀ ਸੈਂਟੀਮੀਟਰ, ਪੱਚੀ ਮੀਟਰ, ਇਹਨਾਂ ਵਿੱਚੋਂ ਕੋਈ ਨਹੀਂ। ਸਹੀ ਉੱਤਰ ਹੈਗਾ ਆਪਣੇ ਕੋਲ ਦੂਸਰਾ, ਪੱਚੀ ਸੈਂਟੀਮੀਟਰ। ਚੌਥਾ ਪ੍ਰਸ਼ਨ, ਅੱਖ ਦੇ ਲੈਂਸ ਦੀ ਫੋਕਸ ਦੂਰੀ ਵਿੱਚ ਤਬਦੀਲੀ ਦੀ ਕਿਰਿਆ ਕਿਸ ਕਾਰਨ ਹੁੰਦੀ ਹੈ? ਪੁਤਲੀ ਦੁਆਰਾ, ਆਇਰਸ ਦੁਆਰਾ, ਸਿਲਰੀ ਪੇਸ਼ੀਆਂ ਦੁਆਰਾ, ਰੈਟੀਨਾ ਦੁਆਰਾ। ਸਹੀ ਉੱਤਰ ਹੈ ਆਪਣੇ ਕੋਲ ਤੀਸਰਾ, ਸਿਲਰੀ ਪੇਸ਼ੀਆਂ ਦੁਆਰਾ। ਪੰਜਵਾਂ ਪ੍ਰਸ਼ਨ, ਨਿਕਟ ਦ੍ਰਿਸ਼ਟੀ ਦੋਸ਼ ਕਿਸ ਦੁਆਰਾ ਠੀਕ ਕੀਤਾ ਜਾ ਸਕਦਾ ਹੈ? ਉੱਤਲ ਲੈਂਸ ਦੁਆਰਾ, ਸਿਲੰਡਰੀਕਲ ਲੈਂਸ ਦੁਆਰਾ, ਅਵਤਲ ਲੈਂਸ ਦੁਆਰਾ, ਦੋ ਫੋਕਸੀ ਲੈਂਸ ਦੁਆਰਾ। ਤੇ ਸਹੀ ਉੱਤਰ ਹੈ ਆਪਣੇ ਕੋਲ ਤੀਸਰਾ, ਅਵਤਲ ਲੈਂਸ ਦੁਆਰਾ ਆਪਾਂ ਨਿਕਟ ਦ੍ਰਿਸ਼ਟੀ ਦੋਸ਼ ਨੂੰ ਠੀਕ ਕਰ ਸਕਦੇ ਹਾਂ। ਛੇਵਾਂ ਪ੍ਰਸ਼ਨ, ਇੱਕ ਸਫੈਦ ਰੋਸ਼ਨੀ ਕੱਚ ਦੇ ਪ੍ਰਿਜ਼ਮ ਤੇ ਡਿੱਗਦੀ ਹੈ, ਸਭ ਤੋਂ ਘੱਟ ਮੁੜਨ ਵਾਲਾ ਰੰਗ ਕਿਹੜਾ ਹੈ? ਬੈਂਗਣੀ ਕਲਰ, ਸੰਤਰੀ ਰੰਗ, ਪੀਲਾ ਰੰਗ, ਲਾਲ ਰੰਗ। ਸਹੀ ਉੱਤਰ ਹੈ ਆਪਣੇ ਕੋਲ ਲਾਲ ਰੰਗ। ਜਿਹੜਾ ਲਾਲ ਰੰਗ ਹੈ, ਇਹ ਸਭ ਤੋਂ ਘੱਟ ਮੁੜਦਾ ਹੈ। ਰਜਨੀ ਨੇ ਅੱਜ ਅੱਖਾਂ ਦੇ ਡਾਕਟਰ ਕੋਲ ਚੈੱਕ ਕਰਵਾਇਆ ਹੈ। ਡਾਕਟਰ ਅਨੁਸਾਰ ਰਜਨੀ ਨੂੰ ਨਿਕਟ ਦ੍ਰਿਸ਼ਟੀ ਦੋਸ਼ ਹੈ। ਰਜਨੀ ਨੂੰ ਐਨਕਾਂ ਵਿੱਚੋਂ ਕਿਸ ਤਰ੍ਹਾਂ ਦੇ ਲੈਂਸ ਦਾ ਉਪਯੋਗ ਕਰਨਾ ਚਾਹੀਦਾ ਹੈ? ਉੱਤਲ ਲੈਂਸ, ਅਵਤਲ ਲੈਂਸ, ਉਪਰੋਕਤ ਦੋਵੇਂ, ਉਪਰੋਕਤ ਵਿੱਚੋਂ ਕੋਈ ਨਹੀਂ। ਤੇ ਸਹੀ ਉੱਤਰ ਹੈ ਆਪਣੇ ਕੋਲ ਦੂਸਰਾ, ਅਵਤਲ ਲੈਂਸ। ਅੱਠਵਾਂ ਪ੍ਰਸ਼ਨ, ਸਥਿਰ ਫੋਕਸ ਦੂਰੀ ਦਾ ਉੱਤਲ ਲੈਂਸ ਠੀਕ ਕਰ ਸਕਦਾ ਹੈ ਨਿਕਟ ਦ੍ਰਿਸ਼ਟੀ ਦੋਸ਼ ਨੂੰ, ਦੂਰ ਦ੍ਰਿਸ਼ਟੀ ਦੋਸ਼ ਨੂੰ, ਪ੍ਰੋਸਬੀਓਪੀਆ ਨੂੰ ਤੇ ਕੋਈ ਨਹੀਂ। ਤੇ ਆਪਣਾ ਸਹੀ ਉੱਤਰ ਆ ਜਾਏਗਾ ਦੂਸਰਾ, ਜਿਹੜਾ ਉੱਤਲ ਲੈਂਸ ਹੈ ਇਹ ਦੂਰ ਦ੍ਰਿਸ਼ਟੀ ਦੋਸ਼ ਵਾਸਤੇ ਵਰਤਿਆ ਜਾਂਦਾ ਹੈ ਤੇ ਅਵਤਲ ਲੈਂਸ ਨਿਕਟ ਦ੍ਰਿਸ਼ਟੀ ਦੋਸ਼ ਲਈ ਵਰਤਿਆ ਜਾਂਦਾ ਹੈ। ਨੌਵਾਂ ਪ੍ਰਸ਼ਨ, ਹੇਠ ਲਿਖੇ ਰੰਗਾਂ ਵਿੱਚੋਂ ਕਿਸ ਰੰਗ ਦੀ ਤਰੰਗ ਲੰਬਾਈ ਸਭ ਤੋਂ ਘੱਟ ਹੈ?
ਲਾਲ ਰੰਗ, ਨੀਲਾ ਰੰਗ, ਸੰਤਰੀ ਰੰਗ, ਬੈਂਗਣੀ ਰੰਗ। ਤੇ ਜਿਹੜਾ ਸਹੀ ਉੱਤਰ ਹੈ, ਉਹ ਆਪਣੇ ਕੋਲ ਆ ਜਾਏਗਾ ਬੈਂਗਣੀ ਰੰਗ। ਚੌਥਾ ਆਪਸ਼ਨ ਸਹੀ ਉੱਤਰ ਹੈ। ਕੱਚ ਦੇ ਪ੍ਰਿਜ਼ਮ ਵਿੱਚੋਂ ਲੰਘਦੇ ਸਮੇਂ ਸਭ ਤੋਂ ਵੱਧ ਮੁੜਨ ਵਾਲਾ ਰੰਗ ਹੈ? ਲਾਲ, ਪੀਲਾ, ਸੰਤਰੀ, ਬੈਂਗਣੀ। ਤੇ ਸਭ ਤੋਂ ਵੱਧ ਮੁੜਨ ਵਾਲਾ ਬੈਂਗਣੀ ਕਲਰ ਹੈ। ਵਾਇਲਟ ਕਲਰ ਸਭ ਤੋਂ ਵੱਧ ਮੁੜਦਾ ਹੈ। ਗਿਆਰ੍ਹਵਾਂ ਪ੍ਰਸ਼ਨ, ਦੂਰ ਦ੍ਰਿਸ਼ਟੀ ਦੋਸ਼ ਨਾਲ ਪੀੜਤ ਅੱਖ ਦੇ ਨੇੜੇ ਬਿੰਦੂ ਕੀ ਹੈ? ਪੱਚੀ ਸੈਂਟੀਮੀਟਰ, ਪੱਚੀ ਸੈਂਟੀਮੀਟਰ ਤੋਂ ਘੱਟ, ਪੱਚੀ ਸੈਂਟੀਮੀਟਰ ਤੋਂ ਵੱਧ, ਅਨੰਤ ਤੇ। ਤੇ ਸਹੀ ਉੱਤਰ ਹੈ ਆਪਣੇ ਕੋਲ ਤੀਸਰਾ, ਜਿਹੜਾ ਨੇੜੇ ਦਾ ਬਿੰਦੂ ਹੈ, ਇਹ ਪੱਚੀ ਸੈਂਟੀਮੀਟਰ ਤੋਂ ਵੱਧ ਜਾਵੇਗਾ। ਤੇ ਆਪਾਂ ਆਨਸਰ ਆ ਜਾਏਗਾ ਪੱਚੀ ਸੈਂਟੀਮੀਟਰ ਤੋਂ ਵੱਧ। ਸਫੈਦ ਰੋਸ਼ਨੀ ਦੇ ਸੱਤ ਰੰਗਾਂ ਵਿੱਚ ਵਿਭਾਜਿਤ ਹੋਣ ਨੂੰ ਕੀ ਕਿਹਾ ਜਾਂਦਾ ਹੈ? ਪ੍ਰਕਾਸ਼ ਦਾ ਵਰਨ ਵਿਖੇਪਨ, ਪਰਾਵਰਤਨ, ਅਪਵਰਤਨ, ਇਹਨਾਂ ਵਿੱਚੋਂ ਕੋਈ ਨਹੀਂ। ਸਹੀ ਉੱਤਰ ਹੈ ਆਪਣੇ ਕੋਲ ਪਹਿਲਾ, ਪ੍ਰਕਾਸ਼ ਦਾ ਵਰਨ ਵਿਖੇਪਨ। ਸੁਰਿੰਦਰ ਦੇ ਪਿਤਾ ਜੀ ਦੀ ਅੱਖ ਦਾ ਲੈਂਜ ਦੂਧੀਆ ਹੋ ਗਿਆ ਹੈ। ਇਸ ਦ੍ਰਿਸ਼ਟੀ ਦੋਸ਼ ਨੂੰ ਕੀ ਕਹਿੰਦੇ ਹਨ? ਨਿਕਟ ਦ੍ਰਿਸ਼ਟੀ ਦੋਸ਼, ਦੂਰ ਦ੍ਰਿਸ਼ਟੀ ਦੋਸ਼, ਮੋਤੀਆਬਿੰਦ, ਜਰਾ ਦੂਰ ਦ੍ਰਿਸ਼ਟਤਾ। ਸਹੀ ਉੱਤਰ ਹੈ ਆਪਣਾ ਤੀਸਰਾ, ਮੋਤੀਆ ਬਿੰਦ। ਪ੍ਰਸ਼ਨ ਚੌਦਵਾਂ, ਅੱਜ ਅੱਖਾਂ ਚੈੱਕ ਕਰਵਾਉਣ ਉਪਰੰਤ ਇਮਰਾਨ ਨੂੰ ਪਤਾ ਲੱਗਿਆ ਕਿ ਉਸ ਨੂੰ ਦੂਰ ਦ੍ਰਿਸ਼ਟੀ ਦੋਸ਼ ਹੈ। ਇਸ ਦੋਸ਼ ਦੇ ਕੀ ਕਾਰਨ ਹੋ ਸਕਦੇ ਹਨ? ਨੇਤਰ ਲੈਂਸ ਦੀ ਫੋਕਸ ਦੂਰੀ ਦਾ ਵੱਧ ਜਾਣਾ, ਡੇਲੇ ਦਾ ਛੋਟਾ ਹੋ ਜਾਣਾ, ਇੱਕ ਅਤੇ ਦੋ ਦੋਨੇ, ਉਪਰੋਕਤ ਵਿੱਚੋਂ ਕੋਈ ਨਹੀਂ। ਸਹੀ ਉੱਤਰ ਹੈ ਤੀਸਰਾ, ਇੱਕ ਅਤੇ ਦੋ ਦੋਵੇਂ। ਪੰਦਰਵਾਂ ਪ੍ਰਸ਼ਨ, ਵੀਨਾ ਜਦੋਂ ਕਲਾਸ ਵਿੱਚ ਸਭ ਤੋਂ ਪਿਛਲੇ ਬੈਂਚ ਤੇ ਬੈਠਦੀ ਹੈ ਤਾਂ ਉਸ ਨੂੰ ਬਲੈਕ ਬੋਰਡ ਤੇ ਲਿਖਿਆ ਸਪਸ਼ਟ ਵਿਖਾਈ ਨਹੀਂ ਦਿੰਦਾ, ਜਦਕਿ ਉਸ ਨੂੰ ਆਪਣੀ ਕਾਪੀ ਤੇ ਲਿਖਿਆ ਸਪਸ਼ਟ ਦਿਖਾਈ ਦਿੰਦਾ ਹੈ। ਵੀਨਾ ਨੂੰ ਕਿਹੜਾ ਦ੍ਰਿਸ਼ਟੀ ਦੋਸ਼ ਹੈ? ਪਹਿਲਾ ਆਪਸ਼ਨ ਹੈ ਨਿਕਟ ਦ੍ਰਿਸ਼ਟੀ ਦੋਸ਼, ਦੂਰ ਦ੍ਰਿਸ਼ਟੀ ਦੋਸ਼, ਮੋਤੀਆਬਿੰਦ, ਉਪਰੋਕਤ ਵਿੱਚੋਂ ਕੋਈ ਨਹੀਂ। ਤੇ ਇਹ ਸਹੀ ਉੱਤਰ ਆ ਜਾਏਗਾ ਆਪਣੇ ਕੋਲ ਨਿਕਟ ਦ੍ਰਿਸ਼ਟੀ ਦੋਸ਼। ਇਹ ਸਨ ਬੇਟੇ ਆਪਣੇ ਅੱਜ ਦੇ ਪੰਦਰਾਂ ਐਮਸੀਕਿਊ।